ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਆਏ ਦਿਨ ਜਿਹੜਾ ਪਠਾਨਕੋਟ ਦੇ ਵਿੱਚ ਨਜਾਇਜ਼ ਮਾਈਨਿੰਗ ਦੇ ਮਾਮਲੇ ਦੇਖਣ ਨੂੰ ਸਾਹਮਣੇ ਆਉਂਦੇ ਨੇ ਤੇ ਕਈ ਵਾਰੀ ਪੁਲਿਸ ਵੱਲੋਂ ਜਿਹੜੀਆਂ ਵੱਡੀਆਂ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ, ਪਰ ਕਈ ਵਾਰੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਿ ਪੁਲਿਸ ਵੱਲੋਂ ਮਾਈਨਿੰਗ ਉੱਤੇ ਕਾਰਵਾਈ ਕੀਤੀ ਤਾਂ ਜਾਂਦੀ ਹੈ, ਉੱਥੇ ਮਹਿਕਮਾ ਪਹੁੰਚਦਾ ਤੇ ਜ਼ਰੂਰ ਹੈ, ਲੇਕਿਨ ਕਾਰਵਾਈਆਂ ਨਹੀਂ ਹੁੰਦੀਆਂ। ਦੱਸ ਦਈਏ ਕਿ ਇੱਕ ਹੋਰ ਤਾਜ਼ਾ ਮਾਮਲਾ ਜਿਹੜਾ ਪਠਾਨਕੋਟ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਲਿੰਕ ਨਹਿਰ ਬਰਫਾਨੀ ਮੰਦਰ ਹੈਗਾ, ਉੱਥੇ ਕਹਿੰਦੇ ਨੇ ਕਿ ਵੱਡੇ ਲੈਵਲ ਤੇ ਇੱਕ ਜਿਹੜੀਆਂ ਜੇਸੀਬੀਆਂ ਲੱਗ ਕੇ ਪੋਕਲੈਨ ਮਸ਼ੀਨਾਂ ਲੱਗੀਆਂ ਹੋਈਆਂ। ਨਾਲ ਦੀ ਸਕਰੀਨ ਤੇ ਤਸਵੀਰਾਂ ਵੀ ਦਿਖਾ ਰਹੇ ਹਾਂ ਵੀ ਕਿਵੇਂ ਇੱਥੇ ਜਿਹੜੀ ਹੈ ਪੋਕਲੈਨ ਮਸ਼ੀਨਾਂ ਲੱਗੀਆਂ ਹੋਈਆਂ ਤੇ ਕਿੰਨੀਆਂ ਟਿੱਪਰਾਂ ਜਿਹੜੀਆਂ ਲੱਗੀਆਂ, ਜਿੱਥੇ ਮਾਈਨਿੰਗ ਕਹਿੰਦੇ ਆ ਧੜੱਲੇ ਨਾਲ ਕੀਤੀ ਜਾ ਰਹੀ ਹੈ ਇਸ ਨਹਿਰ ਦੇ ਵਿੱਚ, ਜਦ ਕਿ ਇਹੋ ਜਿਹੀ ਜਗ੍ਹਾ ਜਿਹੜੀ ਮਾਈਨਿੰਗ ਨਹੀਂ ਕੀਤੀ ਜਾ ਸਕਦੀ। ਲੋਕੀ ਜਿਹੜੇ ਹੈਗੇ ਨੇ ਇਸ ਏਰੀਏ ਦਾ, ਉਹਨਾਂ ਵਿੱਚ ਕਾਫੀ ਰੋਸ਼ ਹੈ ਕਿ ਇੱਥੇ ਕਿਤੇ ਨਾ ਕਿਤੇ ਜਿਹੜੀ ਪ੍ਰਸ਼ਾਸਨ ਦੀ ਮਿਲੀ ਭੁਗਤ ਜ਼ਰੂਰ ਹੈ, ਕਿਉਂਕਿ ਉਹਨਾਂ ਨੇ ਇਹਦੇ ਤੱਥ ਜਾਣਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੈ ਕਿ ਕਿਆ ਇੱਥੇ ਕੋਈ ਮਨਜ਼ੂਰੀ ਹੈ ਮਾਈਨਿੰਗ ਕਰਨ ਲਈ। ਅਗਰ ਇੱਥੇ ਮਨਜ਼ੂਰੀ ਲਈ ਮਾਈਨਿੰਗ ਲਈ ਹੈਗੀ ਹੈ, ਕੋਈ ਮਨਜ਼ੂਰੀ ਮਿਲੀ ਹੋਈ ਹੈ, ਤਾਂ ਉਹਦੇ ਜਿਹੜੇ ਆ ਡਾਕੂਮੈਂਟ ਮੁਹੱਈਆ ਕਰਵਾਏ ਜਾਣ ਜਾਂ ਕੋਈ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ ਉਹ ਸਾਹਮਣੇ ਆ ਕੇ ਦੱਸੇ। ਲੇਕਿਨ ਇਹ ਦੱਸ ਦਈਏ ਸਾਫ਼ ਕਿ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਜਿਹੜਾ ਕੈਮਰੇ ਦੇ ਸਾਹਮਣੇ ਅਜੇ ਤੱਕ ਨਹੀਂ ਆਇਆ। ਤੇ ਦੱਸਿਆ ਜਾ ਰਿਹਾ ਕਿ ਇੱਥੋਂ ਜਿਹੜਾ ਮਾਲ, ਕੱਚਾ ਮਾਲ ਪੁੱਟ ਕੇ ਨਾਲ ਲੱਗਦੇ ਕੁਝ ਕ੍ਰੈਸ਼ਰ ਹੈਗੇ ਆ, ਉਹਨਾਂ ਨੂੰ ਜਿਹੜਾ ਵੇਚਿਆ ਜਾ ਰਿਹਾ। ਇੱਥੇ ਇੱਕ ਗੱਲ ਹੋਰ ਗੌਰ ਕਰਨ ਵਾਲੀ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਹਿਲੇ ਤੇ ਇਹ ਗੱਲ ਹੈਗੀ ਕਿ ਮਾਈਨਿੰਗ ਦੇ ਉੱਤੇ ਬਿਲਕੁਲ ਪਾਬੰਦੀ ਲਗਾਈ ਹੋਈ ਹੈ ਤੇ ਜੇਕਰ ਕਿਤੇ ਆਕਸ਼ਨ ਖੱਡ ਦੀ ਹੋਈ ਵੀ ਹੈਗੀ ਹੈ, ਕਿਤੇ ਮਨਜ਼ੂਰੀ ਹੈਗੀ ਹੈ, ਤੇ ਉੱਥੇ ਜੇਸੀਬੀ ਨਾਲ ਹੀ ਜਿਹੜੀ ਮਾਈਨਿੰਗ ਕੀਤੀ ਜਾ ਸਕਦੀ ਹੈ। ਜਦ ਕਿ ਇੱਥੇ ਪੋਕਲੈਨ ਮਸ਼ੀਨਾਂ ਜਿਹੜੀਆਂ ਲੱਗੀਆਂ ਹਨ, ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ, ਜਿੱਥੇ ਬਿਲਕੁਲ ਪੰਜਾਬ ਦੇ ਵਿੱਚ ਰੋਕ ਲੱਗੀ ਹੈ। ਕਿਤੇ ਨਾ ਕਿਤੇ ਇਹ ਸਵਾਲ ਜ਼ਰੂਰ ਖੜਾ ਹੁੰਦਾ ਪ੍ਰਸ਼ਾਸਨ ਤੇ ਵੀ ਤੇ ਜਿਹੜੇ ਅਧਿਕਾਰੀ ਹੈਗੇ ਨੇ ਨਹਿਰੀ ਵਿਭਾਗ ਦੇ ਕਹਿ ਸਕਦੇ ਆ, ਉਹਨਾਂ ਤੇ ਵੀ, ਕੀ ਕਾਰਨ ਹੈਗਾ ਜਿਹੜਾ ਇਹੋ ਜਿਹੀਆਂ ਮਸ਼ੀਨਾਂ ਲਾ ਕੇ ਜਿਹੜੇ ਆ ਸਰਕਾਰ ਦੇ ਜਿਹੜੇ ਆ ਉਲੰਘਣਾ ਕੀਤੀ ਜਾ ਰਹੀ ਆ, ਉਹ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਰਿਹਾ ਨਾਲ ਦੀ ਸਕਰੀਨ ਤੇ, ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਇੱਥੇ ਵੱਡੇ ਲੈਵਲ ਤੇ ਜਿਹੜੀ ਹੈ ਮਾਈਨਿੰਗ ਕੀਤੀ ਜਾ ਰਹੀ ਹੈ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਜਿਹੜੇ ਰੋਸ਼ ਕਰ ਰਹੇ ਹੈਗੇ, ਕੀ ਉਹਨਾਂ ਦਾ ਕਹਿਣਾ ਤੇ ਕੀ ਉਹ ਚਾਹੁੰਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਲਗਾਤਾਰ ਚੱਲ ਰਹੀ ਹੈ ਨਹਿਰ ਦੇ ਵਿੱਚ, ਕੀ ਤੁਹਾਨੂੰ ਜਾਣਕਾਰੀ ਹੈ ਇਸ ਚੀਜ਼ ਦੀ, ਕਿਵੇਂ ਜਿਹੜੀ ਚੱਲ ਰਹੀ ਹੈ ਸਿਸਟਮ?
ਇਸ ਬਾਰੇ ਕੋਈ ਜਾਣਕਾਰੀ ਨਹੀਂ। ਸਾਨੂੰ ਤਾਂ ਪਤਾ ਹੀ ਉਸ ਦਿਨ ਲੱਗਾ ਜਿਸ ਦਿਨ ਪਹਿਲੇ ਦਿਨ ਮਸ਼ੀਨਾਂ ਆਈਆਂ। ਉਹ ਜਿਹੜੇ ਮਸ਼ੀਨਾਂ ਆਈਆਂ, ਉਸ ਤੋਂ ਪਹਿਲੇ ਅਸੀਂ ਕਾਫੀ ਦਿਨਾਂ ਤੋਂ 2010 ਦੇ ਵਿੱਚ ਕੀ ਹੋਇਆ, 2008 ਦੇ ਵਿੱਚ ਕੀ ਹੋਇਆ ਹੈ ਕਿ ਹਾਈਵੇ ਦਾ ਕੰਮ ਲੱਗੇ ਦਾ ਸੀ, ਪੁਲ ਦਾ ਕੰਮ ਲੱਗੇ ਦਾ ਸੀ। ਇਹਨਾਂ ਨੇ ਜ਼ਿਮੀਂਦਾਰਾਂ ਦੀ ਇੱਕ ਜਿਹੜੀ ਅੰਗਰੇਜ਼ਾਂ ਦੁਆਰਾ ਬਣਾਈ ਗਈ ਠੋਕਰ, ਉਹਨੂੰ ਕਹਿੰਦੇ ਅਸੀਂ ਠੋਕਰ ਹੀ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਪੰਜਾਂ ਛੇਆਂ ਪਿੰਡਾਂ ਨੂੰ ਪਾਣੀ ਜਾਂਦਾ ਸੀ। ਉਹ ਠੋਕਰ ਉੱਥੇ ਪਾਣੀ ਖੜਾ ਕਰਦੀ ਸੀ, ਫਿਰ ਉਹ ਸੂਏ ਰਾਹੀਂ ਲੋਕਾਂ ਨੂੰ ਪਾਣੀ ਜਾਂਦਾ ਸੀ। ਅਸੀਂ ਉਸੀ ਸਿਲਸਿਲੇ 'ਚ 2010 ਦੇ ਇਹਦੇ ਮਹਿਕਮਿਆਂ ਕੋਲ ਬਾਰ-ਬਾਰ ਜਾ ਰਹੇ ਹਾਂ, ਚਿੱਠੀਆਂ ਦੇ ਰਹੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ, ਠੀਕ ਹੈ। ਔਰ ਇਹ ਲੱਗਦਾ ਸੀ ਕਿ ਜਿਹੜੇ ਅਫਸਰ ਹੈ ਉਹ ਹਾਈਵੇ ਕੋਲੋਂ ਪੈਸੇ ਪੂਸੇ ਲੈ ਕੇ ਤੇ ਆਪਣਾ ਗੋਲਮੋਲ ਕਰ ਗਏ ਸੀ। ਬਾਰ-ਬਾਰ ਅਸੀਂ ਇਸ ਕਰਕੇ ਹੁਣ ਇਸ ਟਾਈਮ ਜ਼ਿਮੀਂਦਾਰ ਮਰਨੇ ਪੇਦਾ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਨਾਲ ਹੈ, ਇੱਥੇ ਕਿ ਸਾਡੇ ਏਰੀਏ 'ਚ ਕਿਸਾਨ ਮਰ ਰਹੇ ਨੇ ਕਿਉਂਕਿ ਪਾਣੀ ਨਹੀਂ, ਲੀਚੀ ਹੈ ਉਹਨੂੰ ਪਾਣੀ ਨਹੀਂ, ਜ਼ਮੀਨਾਂ ਨੂੰ। ਔਰ ਇਸ ਵਾਰ ਅੱਗੇ ਨਾਲੋਂ 10-10 ਕੁਆਂਟਲ ਝਾੜ ਜ਼ਿਮੀਂਦਾਰਾਂ ਦਾ ਕਿੱਲੇ ਪਿੱਛੇ ਘਟ ਗਿਆ ਜੀ। ਔਰ ਹੁਣ ਜਿਹੜੀ ਇਹ ਗੱਲ ਮਾਈਨਿੰਗ ਦੀ ਕਰ ਰਹੇ ਨੇ, ਅਸੀਂ ਬਾਰ-ਬਾਰ ਇਹਨਾਂ ਨੂੰ ਕਿਹਾ, ਇਹ ਪਾਰਕ ਜੀ ਬਣਾਇਆ ਸੀ ਇਹਨਾਂ ਨੇ, ਧੜੇਲੇ ਨਾਲੇ ਪਾਰਕ ਤੋੜਿਆ, ਇਹਦੇ ਬੈਂਚ ਤੋੜੇ ਨੇ, ਠੀਕ ਹੈ। ਪੁੱਛਣ ਵਾਲਾ ਜੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਰਸਤਾ ਤੋੜਿਆ, ਇਹ ਰਸਤਾ ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਰਸਤਾ ਤੋੜਿਆ।
ਇਹ ਮਸ਼ੀਨ ਲਾਗੇ ਲੱਗੀ ਦੀ ਹੈ, ਠੀਕ ਹੈ, ਬੜੀ ਮੁਸ਼ਕਲ ਨਾਲ ਬੰਦ ਕਰਾਈ ਹੈ ਜੀ, ਜਦ ਕਿ ਇਹਨੂੰ ਦਾਏਂ ਬਾਏਂ ਰਸਤੇ ਹੈ, ਲੇਕਿਨ ਪਤਾ ਨਹੀਂ ਕਿਉਂ ਪਾਰਕ ਇਹਨਾਂ ਨੇ ਉਜਾੜਨਾ ਜੀ। ਔਰ ਇਹ ਰੋਜ਼ ਦੀ ਇਹ 200 ਤੋਂ 250 ਗੱਡੀ ਇੱਥੋਂ ਭਰ ਰਹੀ ਹੈ। ਪਹਿਲੇ ਦਿਨ ਇੱਕ ਮਸ਼ੀਨ ਆਈ, ਅੱਜ ਤਿੰਨ ਤਿੰਨ ਮਸ਼ੀਨਾਂ ਦਿਨ ਰਾਤ ਕੰਮ ਕਰ ਰਹੇ ਆ। ਟ੍ਰੈਫਿਕ ਤੇ ਇਹਦੀਆਂ ਗੱਡੀਆਂ ਜਦੋਂ ਹਾਈਵੇ ਤੇ ਚਲਦੀਆਂ, ਜਾਮ ਇੰਨਾ ਕੁ ਲੱਗੇ ਦਾ ਕੋਈ ਹਿਸਾਬ ਨਹੀਂ, ਔਰ ਕਿਸੇ ਟਾਈਮ ਵੀ ਕੋਈ ਵੀ ਹਾਦਸਾ ਹੋ ਸਕਦਾ ਹੈ।
ਤੇ ਕਿਸੇ ਪਾਲਿਸੀ ਦੇ ਤਹਿਤ ਕੰਮ ਹੋ ਰਿਹਾ ਵਾਲਾ ਕਿਤੇ?
ਸਰ, ਪਾਲਿਸੀ ਦੀ ਅਜੇ ਤੱਕ ਪੁੱਛਿਆ ਸੀ ਐਸਡੀਓ ਸਾਹਿਬ ਨੂੰ, ਕੋਈ ਉਹਨਾਂ ਨੇ ਪਾਲਿਸੀ ਮਤਲਬ ਇਹ ਹੀ ਕਹਿੰਦੇ ਜੀ ਟੈਂਡਰ ਹੋਏ ਦਾ, ਪਰ ਟੈਂਡਰ ਦੀ ਕਾਪੀ ਤੇ ਦੱਸੋ ਕਿ ਟੈਂਡਰ ਦੇ ਵਿੱਚ ਕੀ ਹੈ, ਕਿੰਨੇ ਫੁੱਟ ਇੱਥੋਂ ਪਟੋ ਸਕਦੀ ਹੈ। ਇਹ ਤੇ ਕਿਤੇ 8 ਫੁੱਟ ਪੁੱਟਣ ਦੇ ਨੇ, ਕਿਤੇ 6 ਫੁੱਟ ਪੁੱਟਣ ਦੇ ਨੇ, ਔਰ ਅਗਲੇ ਅਗਲੇ ਤੇ ਇਹੋ ਜਿਹਾ ਜਿੱਥੇ 10-12 ਫੁੱਟ ਵੀ ਇਹਨਾਂ ਨੇ ਪੁੱਟਣਾ।
ਇਹ ਕੀ ਹੈ ਸਾਰਾ ਸਿਸਟਮ, ਕਿਵੇਂ ਮਾਈਨਿੰਗ ਜਿਹੜੀ ਚੱਲ ਰਹੀ ਹੈ, ਕਿਸੇ ਲੀਜ਼ ਦੇ ਤਹਿਤ ਚੱਲ ਰਹੀ, ਕਿਵੇਂ ਚੱਲ ਰਹੀ ਹੈ ਸਰ ਮਾਈਨਿੰਗ?
ਇਹ ਮਾਈਨਿੰਗ ਜਿਹੜੀ ਚੱਲ ਰਹੀ ਹੈ, ਇਹ ਜਿਹੜੇ ਗਾਈਡਲਾਈਨ ਬਣਾਈਆਂ ਨੇ ਸਟੇਟ ਗਵਰਨਮੈਂਟ ਨੇ ਜਾਂ ਸੈਂਟਰ ਗਵਰਨਮੈਂਟ ਨੇ, ਉਹਨਾਂ ਨੂੰ ਅਣਦੇਖਾ ਕਰਕੇ ਚੱਲ ਰਹੀਆਂ ਜੀ।
ਤੇ ਤੁਹਾਡੇ ਵੱਲੋਂ ਪਿਛਲੇ ਦਿਨੀ ਵੀ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀਗਾ, ਕੋਈ ਹਜੇ ਤੱਕ ਤੁਹਾਨੂੰ ਇਸ ਚੀਜ਼ ਦਾ ਜਵਾਬ ਆਇਆ ਕਿ ਕਿਵੇਂ ਚੱਲ ਰਿਹਾ ਸਰ?
ਹਾਂਜੀ, ਇਹਦਾ ਕੋਈ ਜਵਾਬ ਨਹੀਂ ਆਇਆ, ਨਾ ਸਾਨੂੰ ਕਿਸੇ ਟੈਂਡਰ ਦੀ ਕਾਪੀ ਦਿਖਾਈ ਗਈ ਹੈ। ਉਲਟਾ ਜੇ ਪਹਿਲੇ ਦਿਨ 5 ਗੱਡੀਆਂ ਸੀ ਤੇ ਅੱਜ 50 ਗੱਡੀਆਂ ਲਾਤੀਆਂ ਚੇਨ ਵਾਲੀ ਮਸ਼ੀਨ ਨਾਲ, ਜਿਹੜੀਆਂ ਕਿ ਜੇ ਕੋਈ ਪਰਮਿਸ਼ਨ ਵੀ ਹੋਏ ਤੇ ਆਪਾਂ ਜਿਹੜਾ ਐਕਸਾਵੇਟਰ ਨਹੀਂ ਲਾ ਸਕਦੇ, ਜੇਸੀਬੀ ਮਸ਼ੀਨ ਨਾਲ ਹੋ ਸਕਦੀ ਹੈ ਜੇ ਮਾਈਨਿੰਗ ਕਰਨੀ ਵੀ ਹੋਏ ਤੇ, ਜੋ ਰੂਲ 'ਚ ਲਿਖਿਆ। ਇਹਨਾਂ ਨੇ ਚੇਨ ਵਾਲੀਆਂ ਮਸ਼ੀਨਾਂ ਲਾਈ ਦੀਆਂ ਨੇ ਇੱਥੇ। ਔਰ ਡੀਸਿਲਟਿੰਗ ਦੀ ਆੜ 'ਚ ਇਹ ਨਜਾਇਜ਼ ਮਾਈਨਿੰਗ ਕਰਕੇ ਜਿਹੜਾ ਰਾਅ ਮਟੀਰੀਅਲ ਹੈ ਉਹ ਪ੍ਰਾਈਵੇਟ ਪਾਰਟੀਆਂ ਨੂੰ, ਕ੍ਰਸ਼ਰ ਵਾਲਿਆਂ ਨੂੰ ਵੇਚ ਰਹੇ ਨੇ। ਕੁਛ ਇਹ ਹਰਿਆਲ ਜਾ ਰਿਹਾ, ਕੁਛ ਇਹ ਵਿਜੇ ਲక్ష్ਮੀ ਸਟੋਨ ਕ੍ਰਸ਼ਰ ਤੇ ਜਾ ਰਿਹਾ।
ਅੱਜ ਤੋਂ ਪਹਿਲੇ ਵੀ ਕਦੀ ਅਜਿਹਾ ਕੁਝ ਹੋਇਆ ਇੱਥੇ ਨਹਿਰ ਦੇ ਵਿੱਚ?
ਪਹਿਲੇ 3-4 ਵਾਰੀ ਹੋਈ ਹੈ ਡੀਸਿਲਟਿੰਗ, ਉਹਦਾ ਕੋਈ ਇਹਨਾਂ ਕੋਲ ਰਿਕਾਰਡ ਨਹੀਂ ਹੈ ਵੀ ਉਹ ਪੈਸੇ ਲਏ ਹੈ ਕਿਸੇ ਇੱਕ ਪਾਰਟੀ ਕੋਲ, ਨਹੀਂ ਲਏ, ਜਾਂ ਥੋੜ੍ਹਾ ਬਹੁਤ ਇਹਨਾਂ ਨਹਿਰ ਦੇ ਕਿਨਾਰੇ ਜਮ੍ਹਾਂ ਕੀਤਾ ਜਿੱਥੇ ਅਸੀਂ ਖੜ੍ਹੇ ਹਾਂ।
ਜੀ।
ਇੱਥੇ ਅੱਜ ਤੋਂ ਕੋਈ 7-8 ਸਾਲ ਪਹਿਲੇ ਲਗਾਇਆ ਸੀ ਬਾਲ ਕੱਢ ਕੇ ਬਾਹਰ, ਅਤੇ ਬਾਅਦ 'ਚ ਸਟੇਟ ਗੌਰਮੈਂਟ ਨੇ ਇੱਥੇ ਪਾਰਕ ਬਣਾ ਤਾ। ਹੁਣ ਇਹਨਾਂ ਦੀ ਦੇਖੋ ਚੇਨ ਵਾਲੀ ਮਸ਼ੀਨ ਜਿਹੜੀ ਸਾਡੇ ਪਿੱਛੇ ਖੜ੍ਹੀ ਹੈ, ਉਹਨੇ ਇਹ ਪਾਰਕ ਦੀਆਂ ਸਾਰੀਆਂ ਦੀਵਾਰਾਂ, ਉਹ ਤਾਰਾਂ ਤੂਰਾਂ ਤੋੜ ਕੇ ਜਿਹੜਾ ਪਾਥ ਬਣਾਇਆ ਉਹ ਵੀ ਤੋੜ ਦਿੱਤਾ।
ਤੇ ਇਸ ਰਿਗਾਰਡਿੰਗ
ਇਹ ਕਿੰਨਾ ਮਾਲ ਨਿਕਲਣਾ, ਇਹਦੇ ਬਾਰੇ ਕੋਈ ਜਾਣਕਾਰੀ ਇਹਨਾਂ ਦਿੱਤੀ ਹੈ? ਕੋਈ ਇੱਥੇ ਕੰਡਾ ਲੱਭ ਰਿਹਾ ਕੁਛ ਕਿ ਕਿੰਨਾ ਵਜ਼ਨ ਹੈ?
ਸਰ ਕੋਈ ਐਸਡੀਓ ਸਾਹਿਬ ਨੂੰ ਜਿਹੜਾ ਤੁਹਾਡੇ ਪੱਤਰਕਾਰ ਭਾਈ ਸਾਹਿਬ ਨੇ ਪੁੱਛਿਆ ਸੀ ਪਰਸੋਂ ਕਿ ਉਹਦੀ ਕਾਪੀ ਦਿਓ, ਕਹਿੰਦੇ ਜੀ ਆਫਿਸ 'ਚ ਕਾਪੀ ਹੈ, ਸਾਡੇ ਕੋਲ ਹੈ ਨਹੀਂ ਹੈ।
ਨਹੀਂ ਦਿੱਤਾ।
ਤੁਹਾਨੂੰ ਕੀ ਲੱਗਦਾ ਹੈ ਕਿ
ਜਦੋਂ ਤੱਕ ਸਰ ਆਰਟੀਆਈ ਚੋਂ ਅਸੀਂ ਜਵਾਬ ਮੰਗਾਂਗੇ, ਉਦੋਂ ਤੱਕ ਤੇ ਇਹ ਸਾਰਾ ਸਾਫ਼ ਕਰ ਜਾਣਾ ਇਹਨਾਂ, ਮਹੀਨੇ 2 ਮਹੀਨੇ ਟਪਾ ਦੇਣੇ ਇੱਦਾਂ ਹੀ।
ਤੁਸੀਂ ਇਸ ਪਿੰਡ ਦੇ ਵਸਨੀਕ ਹੋ, ਹਜੇ ਤੱਕ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਟਿੱਪਰ ਭਰੋ ਚੁੱਕੇ ਆ?
ਰੋਜ਼ ਦਾ 200 ਟਿੱਪਰ ਭਰਾਉਂਦਾ ਜੀ, ਅੱਜ 5 ਦਿਨ ਹੋ ਗਏ।